ਸਿੰਘ ਨਾ ਤਾਂ ਕੋਈ ਕਾਰਵਾਈ ਕਰਨ ਡੇ, ਨਾ ਉਹਨਾਂ ਨੂੰ ਛੱਡਣ ਡਏ ਆ।
ਕਹਿੰਦੇ ਕੋਰਟ ਮੈਰਿਜ ਕਰਾਈ ਆ, ਵਿਆਹ ਤੋਂ ਬਿਨਾਂ ਕੋਰਟ ਮੈਰਿਜ ਕਿੱਦਾਂ ਕਰਾ ਦੇ, ਪਹਿਲਾਂ ਤਲਾਕ ਨਹੀਂ ਹੋਇਆ।
ਤੇ ਪਰਿਵਾਰਕ ਮੈਂਬਰਾਂ ਵੱਲੋਂ ਅਹ, ਦਰਖਾਸਤ ਦਿੱਤੀ ਗਈ ਹੈ ਤੇ ਅਸੀਂ ਮੌਕੇ ਤੇ ਪੁੱਛਗਿੱਛ ਕਰਨ ਲੱਗੇ।
ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ Hotel 'ਚ ਆ, ਤੇ ਅਸੀਂ Hotel 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ।
ਹੂੰ
ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ, ਅਸੀਂ ਹੁਣ ਮੌਕੇ ਤੇ Hotel ਚੋਂ ਫੜ ਕੇ ਲੈਂਦਾ ਇਹਨਾਂ ਨੂੰ।
ਹੂੰ ਹੂੰ
ਮੁੰਡੇ ਨੇ ਵਿਆਹ ਕਰਾਇਆ ਹੋਇਆ ਇਸ ਕੁੜੀ ਦੇ ਨਾਲ, ਜਦ ਕਿ ਇੱਕ ਇਹਨਾਂ ਦੀ ਹੋਰ ਜਿਹੜੀ ਘਰਵਾਲੀ ਤੇ ਬੇਟਾ ਵੀ ਆ।
ਹੂੰ
ਅਸੀਂ ਕਹਿੰਦੇ ਜਾਂ ਉਹਨਾਂ ਨੂੰ ਛੱਡ ਦਿਓ, ਅਸੀਂ ਆਪੇ ਵੇਖ ਲਾਂਗੇ, ਤੇ ਜਾਂ ਉਹਨਾਂ ਦਾ ਪਰਚਾ ਕੱਟੋ।
ਅਸੀਂ ਸਾਡੀ ਮੰਗ ਕੀ ਹੈ, ਪਰਚਾ ਚਾਹੀਦਾ ਸਾਨੂੰ ਕੁੜੀ ਮੁੰਡੇ ਦੇ ਤੇ ਸਾਡੇ ਬੰਦੇ ਬਾਹਰ ਕੱਢੇ ਜਾਂਦੇ ਜਿਹੜੇ ਫੜੇ ਅੰਦਰ।
ਹੂੰ
ਉਹਨਾਂ ਨੇ ਕਾਫੀ ਜ਼ਿਆਦਾ ਬਦਸਲੂਕੀ ਪੁਲਿਸ ਨਾਲ ਕੀਤੀ, ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਮਸਲਾ ਜੀ ਇੱਥੇ ਅੱਜ ਤੁਸੀਂ?
ਤਾਂ ਜੀ ਮੇਰਾ ਨਾਂ ਨਿਰਮਲ ਸਿੰਘ ਆ, ਸੁਲਤਾਨਵਿੰਡ ਰੋਡ ਹੈ, ਅਸੀਂ ਪਿੰਡ ਆਪਣਾ ਇੱਥੇ ਸੁਲਤਾਨਵਿੰਡ ਹੀ।
ਹੂੰ
ਸਾਡੀ ਭਣੇਵੀਂ ਸੀ ਇੱਕ, ਤੇ ਭਣੇਵੀਂ ਉਹ ਬੰਦਾ ਵਿਆਹੀ ਸੀ ਜਿੱਥੇ, ਤੇ ਉਹ ਕੁੜੀ ਲੈ ਕੇ ਹੋਰ ਭਜਾ ਕੇ ਕਿਸੇ ਦੀ, ਤੇ ਉਹ ਅਸੀਂ ਦੋ ਮਹੀਨੇ ਹੋ ਗਏ ਲੱਭਦਿਆਂ ਨੂੰ, ਤੇ ਜੇ ਲੱਭੀ ਆ ਕਿਸੇ Hotel 'ਚੋਂ ਫੜੇ ਗਏ ਦੋਵੇਂ ਕੁੜੀ ਤੇ ਮੁੰਡਾ, ਤੇ ਉਥੋਂ ਉਹ ਪੁਲਿਸ ਵਾਲੇ ਝਗੜਾ ਜਿਹਾ ਪਾ ਕੇ ਤੇ ਪੁਲਿਸ ਵਾਲੇ ਥਾਣੇ ਲਏ ਆ, ਤੇ ਨਾ ਮੁੜ ਕੇ ਨਾ ਕੋਈ ਕਾਰਵਾਈ ਕਰਨ ਡਏ ਆ।
ਹੂੰ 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 ਹੂੰ
ਐਸਐਚਓ ਰਣਜੀਤ ਸਿੰਘ ਨਾ ਤਾਂ ਕੋਈ ਕਾਰਵਾਈ ਕਰਨ ਡਏ, ਨਾ ਉਹਨਾਂ ਨੂੰ ਛੱਡਣ ਡਏ ਆ।
ਤਾਂ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਦੋ ਮਹੀਨੇ ਹੋ ਚੁੱਕੇ ਨੇ, ਦੋ ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਥਾਣੇ ਦੇ ਵਿੱਚ?
ਸਾਨੂੰ ਸੱਤ ਘੰਟੇ ਹੋ ਗਏ ਬਈ ਹਾਂ ਲੱਭਦਿਆਂ ਨੂੰ। ਹਾਂਜੀ ਹਾਂਜੀ, ਬੀ ਡਿਵੀਜ਼ਨ ਆਪਣੇ ਉੱਥੇ ਕਿਵੇਂ ਥਾਣੇ 'ਚ ਰਿਪੋਰਟ ਲਿਖਾਈ ਇਹਦੀ।
ਅੱਛਾ ਜੀ, ਕਾਹਦੀ ਰਿਪੋਰਟ ਲਿਖਾਈ ਗਈ ਜੀ ਤੁਹਾਡੇ ਵੱਲੋਂ?
ਹਾਂਜੀ, ਰਿਪੋਰਟ ਲਿਖਾਈ ਹੈ ਵੀ ਸਾਡਾ ਮੁੰਡਾ ਲੱਭਦਾ ਨਹੀਂ ਆ, ਕਿੱਥੇ ਗਿਆ ਉਹ।
ਅੱਛਾ ਜੀ।
ਤੇ ਹੁਣ ਜੇ ਉਹ ਲੱਭਾ ਲੱਭਾ ਕਿਸੇ ਨੇ ਸੀਆਈਡੀ ਦਿੱਤੀ ਆ, ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ Hotel 'ਚ ਆ, ਤੇ ਅਸੀਂ Hotel 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ ਆ।
ਹੂੰ ਹੂੰ ਤਾਂ ਨੌਜਵਾਨ ਮੈਰਿਡ ਆ ਪਹਿਲਾਂ?
ਹਾਂਜੀ ਹਾਂਜੀ ਹਾਂਜੀ, ਉਹਦਾ ਇੱਕ ਬੱਚਾ ਜੀ, ਚਾਰ ਸਾਲ ਦਾ ਬੱਚਾ ਵਾ, ਤੇ ਜਿਹੜੀ ਕੁੜੀ ਉਹ ਸਾਡੀ ਭਣੇਵੀਂ ਆ।
ਹੂੰ ਅੱਛਾ ਜੀ, ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਹਾਂਜੀ, ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਕਹਿੰਦੇ ਜਾਂ ਉਹਨਾਂ ਨੂੰ ਛੱਡ ਦਿਓ, ਅਸੀਂ ਆਪੇ ਵੇਖ ਲਾਂਗੇ, ਤੇ ਜਾਂ ਉਹਨਾਂ ਦਾ ਪਰਚਾ ਕੱਟੋ।
ਤਾਂ ਜੇਕਰ ਅਸੀਂ ਗੱਲ ਕਰੀਏ, ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬੱਸ ਲੁਕੀ ਕੀਤੀ ਗਈ ਆ।
ਤੇ ਉਹ ਕਰਨੀ ਆ ਸਰ, ਜਦੋਂ ਜਦੋਂ ਇਹ ਸਾਡੀ ਸੁਣ ਨਹੀਂ ਡਏ ਕੋਈ, ਸੱਤ ਘੰਟੇ ਹੋ ਗਏ ਉਹਨੂੰ ਸੜਕ ਤੇ ਬੈਠੇ ਆ, ਇਹ ਕਾਰਵਾਈ ਕੋਈ ਨਹੀਂ ਕਰਨ ਡਏ, ਤੇ ਅਸੀਂ ਕੀ ਕਰਾਂਗੇ ਦੱਸੋ ਤੁਸੀਂ?
ਹੂੰ ਹੂੰ
ਜਿਹੜੇ ਸਾਡੇ ਨਾਲ ਬੰਦੇ ਆਏ ਉਲਟਾ ਉਹਨਾਂ ਨੂੰ ਅੰਦਰ ਫੜ ਲਿਆ ਵਾ।
ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਅਗਲੇ ਪਾਸੋਂ?
ਅਸੀਂ ਤਾਂ ਅਜੇ ਕੁਛ ਨਹੀਂ ਕੀਤਾ, ਕਾਰਵਾਈ ਨਹੀਂ ਪਾਵਾਂਗੇ ਜੇ ਅਸੀਂ ਬੁਲਾਤੇ ਫਿਰ ਤੇ ਕਾਰਵਾਈ ਹੋਈ ਜਾਊਗੀ।
ਅਜੇ ਕਾਰਵਾਈ ਕੋਈ ਨਹੀਂ।
ਹੂੰ
ਪਰ ਜਿਹੜੇ ਸਾਡੇ ਨਾਲ ਬੰਦੇ ਆਏ ਉਹ ਅੰਦਰ ਫੜ ਲਿਆ, ਅਸੀਂ ਛੇ ਘੰਟੇ ਹੋ ਗਏ, ਉਹਨਾਂ ਦੇ ਪਰਚਾ ਨਹੀਂ ਦਿੱਤਾ।
ਕਾਰਨ ਕੀ ਹੈ, ਕਿਉਂ ਤੁਹਾਡੇ ਬੰਦੇ ਫੜੇ ਗਏ ਆ?
ਫੜੇ ਕਾਹਦੇ, ਧਰਨਾ ਲਾਇਆ ਬਹੁਤ, ਚੁੱਕ ਕੇ ਲੈ ਗਏ ਅੰਦਰ।
ਧਰਨਾ ਕਿਉਂ ਲਗਾਇਆ ਗਿਆ? ਗਲਤ ਧਰਨਾ ਲਗਾਇਆ ਗਿਆ।
ਧਰਨਾ ਪਰਚਾ ਨਹੀਂ ਕੱਟਣ ਦੇ ਭਾਜੀ, ਛੇ ਘੰਟੇ ਹੋ ਗਏ ਬੈਠੇ ਨੂੰ।
ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ?
ਸਾਰਿਆਂ ਨੂੰ ਮਿਲੇ ਆਪਾਂ, ਜਿੰਨੇ ਵੀ ਹੈਗੇ ਐਸਐਚਓ, ਐਸਆਈ, ਮੁੰਸ਼ੀ, ਸਾਰਿਆਂ ਨੂੰ ਮਿਲੇ।
ਅੱਛਾ ਜੀ, ਤੇ ਕੀ ਕਹਿੰਦੇ ਫਿਰ?
ਕੁਛ ਨਹੀਂ ਕਹਿੰਦੇ, ਪਰਚਾ ਨਹੀਂ ਬਣਦਾ ਇਹਨਾਂ ਦੇ।
ਹੂੰ ਤਾਂ ਲੱਗਦਾ ਨਹੀਂ ਕਿ ਸਹਿਮਤੀ ਦੇ ਨਾਲ ਦੋਨੇ ਜਣੇ ਰਹਿ ਰਹੇ ਸੀ ਉੱਥੇ?
ਕਹਿੰਦੇ ਕੋਰਟ ਮੈਰਿਜ ਕਰਾਈ ਆ, ਵਿਆਹ ਤੋਂ ਬਿਨਾਂ ਕੋਰਟ ਮੈਰਿਜ ਕਿੱਦਾਂ ਕਰਾ ਦੇ, ਪਹਿਲਾਂ ਤਲਾਕ ਨਹੀਂ ਹੋਇਆ। ਉਹ ਕਹਿੰਦੇ ਅਸੀਂ ਕੋਰਟ ਮੈਰਿਜ ਕਰਾ ਲਈ ਹੈ ਜੀ।
ਹੂੰ ਹੂੰ
ਜੇ ਕੋਰਟ ਮੈਰਿਜ ਕਰਾ ਲਈ ਆ, ਪਹਿਲਾਂ ਤਲਾਕ ਨਹੀਂ ਹੋਇਆ, ਚਾਰ ਸਾਲਾਂ ਦਾ ਮੁੰਡਾ ਵਾ, ਤੇ ਫਿਰ ਪਰਚਾ ਕਿਉਂ ਨਹੀਂ ਬਣਦਾ ਇਹਨਾਂ ਦੇ?
ਹੂੰ ਹੂੰ ਹੂੰ
ਜਿੰਨਾ ਤੱਕ ਤਲਾਕ ਨਾ ਹੋਵੇ ਉਹਦੀ ਕੋਰਟ ਮੈਰਿਜ ਬੰਦਾ ਕਰਾ ਨਹੀਂ ਸਕਦਾ। ਚਾਰ ਸੌ ਵੀਹ ਦਾ ਤੇ ਪਹਿਲੇ ਉਦਾਂ ਹੀ ਬਣਦਾ ਪਿਆ ਧੋਖਾਧੜੀ ਦੱਸਦਾ ਕੇਸ, ਉਹ ਤੇ ਲੋਨ ਪਹਿਲਾਂ ਧਾਰਾ, ਬਾਕੀ ਬਾਅਦ ਚੋਂ ਵੇਖੀ ਜਾਣੀ ਹੈ।
ਹੂੰ ਤਾਂ ਜੇਕਰ ਤੁਹਾਡੀ ਗੱਲ ਕਰੀਏ, ਤੁਹਾਡੇ ਵੱਲੋਂ ਵੀ ਕਾਹਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ।
ਭਾਜੀ, ਛੇ ਘੰਟੇ ਹੋ ਗਏ, ਕਾਹਲੀ ਕਾਹਦੀ ਕਰਤੀ ਆ। ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ। ਅਸੀਂ ਹੁਣ ਮੌਕੇ ਤੇ Hotel ਚੋਂ ਫੜ ਕੇ ਲਿਆਂਦਾ ਇਹਨਾਂ ਨੂੰ।
ਹੂੰ ਹੂੰ
ਅਸੀਂ ਤੇ ਖੜ ਲੱਗੇ ਸੀ, ਇਹਨਾਂ ਨੇ ਪੀਸੀਆਰ ਵਾਲੀ ਗੱਡੀ ਵਾਲੇ ਮੌਕੇ ਤੇ ਲੈ ਆਏ ਥਾਣੇ 'ਚ।
ਹਾਂ ਹੂੰ
ਅਸੀਂ ਤੇ ਕਿਹਾ ਸਾਨੂੰ ਸਾਡੇ ਬੰਦੇ ਦੇ ਦਿਓ, ਅਸੀਂ ਕੋਈ ਸਾਈਨ ਨਹੀਂ ਕਰਨੇ, ਸਾਨੂੰ ਦੇ ਦਿਓ, ਅਸੀਂ ਚੱਲ ਜਾਂਦੇ। ਜੇ ਤੁਸੀਂ ਨਹੀਂ ਪਰਚਾ ਕੱਢਣਾ ਤੇ।
ਤਾਂ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਭਿੱਖੀਵਿੰਡ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ?
ਨਹੀਂ ਨਹੀਂ, ਇਹੀ ਲਿਖਾਈ ਗਈ ਆ ਵੀ ਇਹ ਕੁੜੀ ਦੇ ਨਾਲ ਭੱਜਿਆ ਵਾ।
ਕੀ? ਅੱਛਾ ਜੀ।
ਪੂਰੇ ਕੁੜੀ ਦੇ ਟੱਬਰ ਦਾ ਨਾਂ ਲਿਖਾਇਆ ਹੋਇਆ ਤੇ ਕੁੜੀ ਦਾ ਨਾਂ ਲਿਖਾਇਆ ਹੋਇਆ, ਮੁੰਡੇ ਦਾ ਨਾਂ ਲਿਖਾਇਆ ਹੋਇਆ।
ਕਿਹੜੇ Hotel ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਅੱਜ?
ਇੱਥੇ ਏਐਸਸੀ ਏਐਸ Hotel ਦਰਬਾਰ ਸਾਹਿਬ ਥੱਲੇ, ਦਰਬਾਰ ਸਾਹਿਬ ਥੱਲੇ ਜਿਹੜਾ ਵਾ ਹੈਗਾ ਆਪਣਾ।
ਇਹ ਕਿੱਥੇ ਆ? ਤਾਂ ਤੁਸੀਂ Hotel ਵਾਲਿਆਂ ਨੂੰ ਪੁੱਛਿਆ ਕਰੋ ਤੋਂ ਰਹਿ ਰਹੇ ਨੇ ਇੱਥੇ ਆ ਕੇ?
ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ, ਕਹਿੰਦੇ ਕੋਰਟ ਮੈਰਿਜ ਹੋਈ ਮੇਰੀ, ਪੂਰਾ ਇੱਕ ਮਹੀਨਾ ਹੋ ਗਿਆ ਇੱਥੇ ਰਹਿ ਰਹੇ ਨੇ।
ਅੱਛਾ ਜੀ। ਹਾਂ, ਤਾਂ ਉੱਥੋਂ ਲਿਆਂਦਾ ਗਿਆ ਇਹਨਾਂ ਨੂੰ?
ਹਾਂਜੀ, ਉੱਥੋਂ ਚੁੱਕ ਫੜ ਕੇ ਲਿਆਂਦਾ ਸੀ।
ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ?
ਪਰਚਾ ਕੱਟਣਾ ਸੀ, ਹੁਣ ਪਰਚਾ ਕਟਾਓ ਇਹਨਾਂ ਦੇ, ਜਿਹੜੀ ਬਣਦੀ ਕਾਰਵਾਈ ਕਰਨ।
ਹਾਂ,
ਉਹ ਕਹਿੰਦੇ ਪਰਚਾ ਅਸੀਂ ਕੱਟਣਾ ਨਹੀਂ, ਅਸੀਂ ਪਰਚਾ ਕਟਾ ਕੇ ਜਾਣਾ।
ਤਾਂ ਜੇਕਰ ਅਸੀਂ ਗੱਲ ਕਰੀਏ, ਕਾਰਵਾਈ ਤੇ ਤਦ ਹੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਸ਼ਿਕਾਇਤ ਦਿੱਤੀ ਜਾਏਗੀ, ਫੇਰ ਹੀ ਕਾਰਵਾਈ।
ਪਤਨੀ ਨਾਲ ਆ, ਪਤਨੀ ਨਾਲ ਆ, ਸਹੁਰਾ ਪਰਿਵਾਰ ਸਾਰਾ ਨਾਲ ਆ, ਪੇਕੇ ਵਾਲਾ ਨਾਲ, ਸਾਰੇ ਦਾ ਟੱਬਰ ਨਾਲ ਆ, ਭਰਾ ਉਹਦੇ ਮੁੰਡੇ ਦੇ ਨਾਲ ਆ, ਮੁੰਡੇ ਦਾ ਭਰਾ ਵਾ, ਵੱਡਾ ਭਰਾ, ਛੋਟਾ ਭਰਾ, ਸਾਰੇ ਨਾਲ ਆ।
ਹਾਂ ਹੂੰ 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 ਹੂੰ
ਕੋਈ ਕਾਰਵਾਈ ਨਹੀਂ ਕਰਨ ਦੇ।
ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਤਾਂ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤੇ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਹੁਣ ਕਾਰਵਾਈ ਹੁਣ ਆਪਾਂ ਕਰਾਂਗੇ, ਉਹ ਤੇ ਹੁਣ ਕਰਾਂਗੇ ਨਾ, ਹੁਣ ਜਦੋਂ ਆਉਣਗੇ, ਇਕੱਠੇ ਹੋਣ ਲੱਗੇ ਆ ਤੇ ਫਿਰ ਨਹੀਂ ਇਦਾਂ ਕਾਰਵਾਈ ਕਰਾਂਗੇ ਫਿਰ।
ਨਹੀਂ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ।
ਉਹਨਾਂ ਨੂੰ ਹੁਣ ਛੱਡਣਾ, ਇਹਨਾਂ ਨੂੰ ਤਾਂ ਫੜ ਕੇ ਅੰਦਰ ਕੁੱਟਣ ਦੇ ਆ। ਛੇ ਘੰਟੇ ਹੋ ਗਏ।
ਹਾਂ
ਉਹ ਜਿਹੜੇ ਬੰਦੇ ਅਸੀਂ ਫੜ ਕੇ ਲਿਆਂਦੇ, ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ, ਤੇ ਜਿਹੜੇ ਸਾਡੇ ਬੰਦੇ ਉਹਨਾਂ ਦੇ ਫੜ ਕੇ ਪਰਚਾ ਕਰਤਾ ਉਹਨਾਂ ਨੇ।
ਹੂੰ
ਉਹ ਕਹਿੰਦੇ ਹੁਣ ਮੁਲਾਜ਼ਾ ਹੋਊਗਾ ਉਹਨਾਂ ਦਾ।
ਅੱਛਾ ਜੀ, ਤੁਹਾਡੀ ਕੀ ਮੰਗ ਆ?
ਅਸੀਂ ਸਾਡੀ ਮੰਗ ਕੀ ਹੈ, ਪਰਚਾ ਚਾਹੀਦਾ ਸਾਨੂੰ ਕੁੜੀ ਮੁੰਡੇ ਦੇ ਤੇ ਸਾਡੇ ਬੰਦੇ ਬਾਹਰ ਕੱਢੇ ਜਾਣ ਜਿਹੜੇ ਫੜੇ ਅੰਦਰ।
ਹੂੰ ਠੀਕ ਆ। ਹਾਂਜੀ ਸਰ, ਕੀ ਮਾਮਲਾ ਜੀ ਇਹ?
ਅੱਜ ਸ਼ਾਮ ਨੂੰ ਅਸੀਂ ਅਹ, ਥਾਣੇ ਹਾਜ਼ਰ ਸੀ ਕਿ ਇਤਲਾਹ ਮਿਲੀ ਕਿ ਇੱਕ ਅਹ, ਨੌਜਵਾਨ ਤੇ ਨਾਲ ਉਹਦੀ ਲੜਕੀ ਇੱਕ ਅਹ, ਭੱਜ ਕੇ ਭਿੱਖੀਵਿੰਡ ਤੋਂ ਜਿਹੜੇ ਆਏ ਹੋਏ ਆ, ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਇਹਨਾਂ ਨੂੰ ਫੜ ਲਿਆ ਤੇ ਉਹਨਾਂ ਦੀ ਕੁੱਟਮਾਰ ਕਰ ਰਹੇ ਸਨ। ਜੋ ਸਾਡੇ ਵੱਲੋਂ ਅਹ, ਮੁਲਾਜ਼ਮ ਭੇਜ ਕੇ ਜਿਹੜਾ ਇੱਥੇ ਥਾਣੇ ਉਹਨਾਂ ਨੂੰ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਅਹ, ਦਰਖਾਸਤ ਦਿੱਤੀ ਗਈ ਹੈ ਤੇ ਅਸੀਂ ਮੌਕੇ ਤੇ ਪੁੱਛਗਿੱਛ ਕਰਨ ਲੱਗੇ। ਇਹਦੇ ਵਿੱਚ ਕੁਝ ਪਰਿਵਾਰਕ ਮੈਂਬਰ ਜਿਹੜੇ ਆ ਅਹ, ਗਰਮ ਹੋ ਗਏ ਤੇ ਉਗਰ ਵਿਵਹਾਰ ਕਰਨ ਲੱਗੇ ਤੇ ਬਾਅਦ ਦੇ ਵਿੱਚੋਂ ਇਹ ਥਾਣੇ ਦੇ ਬਾਹਰ ਆਣ ਕੇ ਰੋਸ ਪ੍ਰਦਰਸ਼ਨ ਇਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਰਾਹਗੀਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ, ਤਿੰਨ ਨੌਜਵਾਨ ਜਿਹੜੇ, ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਪੁਲਿਸ ਨਾਲ ਬਦਸਲੂਕੀ ਕਰਨ ਲੱਗੇ ਤੇ ਹਵਾ ਦੇ ਵਿੱਚ ਤਲਵਾਰਾਂ ਵਗੈਰਾ ਲਹਿਰਾਉਣੀਆਂ ਸ਼ੁਰੂ ਕਰ ਦਿੱਤੀਆਂ, ਜੋ ਇਸ ਸੰਬੰਧ ਦੇ ਵਿੱਚ ਅਸੀਂ ਉਹਨਾਂ ਦੀ ਅਹ, ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ।
ਹੂੰ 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 ਤਾਂ ਸਰ, ਰਾਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼?
ਇਹ ਇਹਨਾਂ ਨੂੰ ਇਹ ਸੀ ਵੀ ਇਹਨਾਂ ਦੇ ਅਹ, ਇਹ ਘਰੋਂ ਮੁੰਡੇ ਨੇ ਵਿਆਹ ਕਰਾਇਆ ਹੋਇਆ ਉਸ ਕੁੜੀ ਦੇ ਨਾਲ, ਜਦ ਕਿ ਇੱਕ ਇਹਨਾਂ ਦੀ ਹੋਰ ਜਿਹੜੀ ਘਰਵਾਲੀ ਤੇ ਬੇਟਾ ਵੀ ਆ।
ਹੂੰ
ਇਹ ਇਸ ਖਿਲਾਫ ਇਹਨਾਂ ਦੇ ਰੋਸ ਸੀ ਵੀ ਇਹਨਾਂ ਦੇ ਖਿਲਾਫ ਜਿਹੜੀ ਆ ਅ, ਲੋੜੀਂਦੀ ਕਾਰਵਾਈ ਕੀਤੀ ਜਾਵੇ। ਜੋ ਅਸੀਂ ਹੁਣ ਆਪਣਾ ਉਦੋਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਵੇਗੀ, ਪਰੰਤੂ ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਹੱਲਾ ਗੁੱਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਜੋ ਜਿਹੜੇ ਰਾਹਗੀਰ ਜਿਹੜੇ ਮੁੰਡੇ ਇਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਕਾਫੀ ਜ਼ਿਆਦਾ ਬਦਸਲੂਕੀ ਪੁਲਿਸ ਨਾਲ ਕੀਤੀ, ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ। ਜੋ ਅਸੀਂ ਉਹਨਾਂ ਨੂੰ ਅਹ, ਥਾਣੇ ਲੈ ਆਏ।
ਗ੍ਰਿਫਤਾਰ ਕਰ ਲਿੱਤਾ ਗਿਆ ਜੀ।